ਇੰਨੇ ਸੀੜੀ ਨੇ, ਇਹ ਜ਼ਮੀਨਾਂ ਨਹੀਂ ਛੱਡਣ ਛੱਡਣਗੇ। ਸਾਡੇ ਉਹ ਭਰਾਵਾਂ ਨੇ ਰਲ ਕੇ ਟਰੈਕਟਰਾਂ 'ਚ ਤੇਲ ਪਾਇਆ, ਉਹ ਜ਼ਮੀਨ ਪੱਧਰੀ ਕੀਤੀ। ਉਥੋਂ ਜ਼ਮੀਨਾਂ ਪੱਧਰੀਆਂ ਕਰਨ ਤੋਂ ਬਾਅਦ ਹੁਣ ਜ਼ਮੀਨ ਉੱਥੇ ਕਣਕਾਂ ਬੀਜੀਆਂ। ਕੁਝ ਇਹੋ ਜਿਹੀ ਜਗ੍ਹਾ ਨੀਵੀਆਂ ਨੇ ਜਿੱਥੇ ਅਜੇ ਵੀ ਨਹੀਂ ਪਾਣੀ ਸੁੱਕ ਰਿਹਾ, ਉੱਥੇ ਕੋਈ ਕੀ ਬੀਜੂਗਾ? ਕਿਉਂਕਿ ਨਲਾਇਕੀ ਜਿੰਨੀ ਆ ਸਾਰੀ ਇਹ ਸਰਕਾਰਾਂ ਦੀ ਹੈ। ਤੁਹਾਨੂੰ ਇਹ ਕਿਹਾ ਗਿਆ ਹੈ ਕਿ ਇਹ ਤੇ ਇੱਕ ਅਣਹੋਣੀ ਆਈ ਹੈ, ਪਰ ਇਹ ਇੱਕ ਅਣਹੋਣੀ ਨਹੀਂ ਸੀ ਹੈਗੀ, ਇਹ ਸੋਚੀ ਸਮਝੀ ਇੱਕ ਸਾਜ਼ਿਸ਼ ਸੀ ਜੋ ਕੀਤੀ ਗਈ ਸੀ। ਅਸੀਂ ਇਹ ਸੋਚ ਲੈਂਦੇ ਆ ਕਿ ਸ਼ਾਇਦ ਅਸੀਂ ਆਪਣੀਆਂ ਭੈਣਾਂ ਨੂੰ ਬਾਹਰ ਕੱਢਿਆ ਤੇ ਪਤਾ ਨਹੀਂ ਕੀ ਹੋਵੇਗਾ, ਪਰ ਨਹੀਂ, ਅਸੀਂ ਇਹ ਜਦੋਂ ਵੀ ਅਸੀਂ ਜੰਗ ਜਿੱਤੀ ਆ, ਅਸੀਂ ਇਹ ਆਪਣੀਆਂ ਭੈਣਾਂ ਦੇ ਸਿਰ ਤੇ ਜਿੱਤੀ ਹੈ। ਜਦੋਂ ਵੀਹ ਵੀਹ ਤੇ ਇੱਕੀ ਦਾ ਘੋਲ ਸੀ, ਉਦੋਂ ਵੀ ਇਹਨਾਂ ਦੀਆਂ ਭੈਣਾਂ ਦੇ ਉੱਤੇ ਸੀ, ਕਿਉਂਕਿ ਇਹਨਾਂ ਉਹਨਾਂ ਭੈਣਾਂ ਦਾ ਇਕੱਠ ਬਹੁਤ ਤਗੜਾ ਉੱਥੇ ਹੋਇਆ ਸੀ। ਉਹਨਾਂ ਨੇ ਦੇਖਿਆ ਸੀ ਵੀ ਘਰਾਂ ਤੋਂ ਔਰਤਾਂ ਨਿਕਲੀਆਂ ਨੇ ਬਾਹਰ। ਹੁਣ ਵੀ ਅਸੀਂ ਕੋਈ ਵੀ ਸਰਕਾਰ ਸਾਡੇ ਤੇ ਕੋਈ ਵੀ ਕੰਮ ਕਰਦੀ ਆ ਤੇ ਸਾਨੂੰ ਭੈਣਾਂ ਨੂੰ ਨਾਲ ਲੈਣਾ ਪੈਣਾ ਆ। ਭੈਣਾਂ ਤੋਂ ਬਿਨਾਂ ਜੰਗ ਨਹੀਂ ਜਿੱਤੀ ਜਾ ਸਕਦੀ। ਤੇ ਮੈਂ ਜਦੋਂ ਵੀ ਕਿਤੇ ਬੋਲਦੀ ਆ, ਇਹ ਗੱਲ ਜ਼ਰੂਰ ਕਹਿੰਦੀ ਆ ਵੀ ਭੈਣਾਂ ਮੇਰੀਆਂ ਜ਼ਰੂਰ ਘਰਾਂ ਤੋਂ ਬਾਹਰ ਨਿਕਲਣ। ਮੇਰੇ ਵੀਰ ਸ਼ਾਇਦ ਇਹ ਸੋਚਦੇ ਨੇ ਵੀ ਅਸੀਂ ਬਾਹਰ ਨਿਕਲੇ, ਇਹਨਾਂ ਨੂੰ ਬਾਹਰ ਕੱਢਿਆ। ਇਹ ਤੋਂ ਲਾ ਕੇ ਸ਼ਾਮਾਂ ਤੱਕ ਕੰਮ ਕਰਦੀ ਆ ਤੇ ਕੀ ਗੱਲ, ਉਹ ਆਪਣੇ ਹੱਕ ਲੈਣ ਨਹੀਂ ਜਾਣਦੀ? ਉਹਨੂੰ ਆਪਣੇ ਹੱਕਾਂ ਦਾ ਪੂਰਾ ਜਾਣੂ ਹੋਣਾ ਚਾਹੀਦਾ ਆ। ਜਿਵੇਂ ਵੀ ਹੋ ਸਕਦਾ ਹੈ, ਚੌਵੀ ਤਰੀਕ ਨੂੰ ਸਭਨਾ ਮੇਰੇ ਵੀਰਾਂ ਨੇ ਭੈਣਾਂ ਨੂੰ ਨਾਲ ਲੈ ਕੇ ਆਉਣਾ ਤੇ ਅਸੀਂ ਨਾਲ ਆਪਣੇ ਉੱਥੋਂ ਜਿਹੜਾ ਬਣਦਾ ਮੁਆਵਜ਼ਾ ਵਾ, ਉਹਦਾ ਵੀ ਉਹਨਾਂ ਕੋਲ ਡੀਸੀ ਦਫ਼ਤਰ ਤੋਂ ਉੱਥੋਂ ਕਰਵਾ ਕੇ ਲਿਆਉਣਾ ਹੈ। ਨਾਲ ਹੀ ਅਸੀਂ ਮੰਗ ਪੱਤਰ ਹੈ, ਉਹ ਵੀ ਮੰਗ ਪੱਤਰ ਵੀ ਦੇਣਾ ਹੈ ਉਹਨਾਂ ਨੂੰ ਨਾਲ, ਤੇ ਨਾਲ ਹੀ ਅਸੀਂ ਪਰਚਾ ਵੀ ਰੱਦ ਕਰਾਉਣਾ ਜੇ। ਤੇ ਉਦੋਂ ਆਹ ਜਿਹੜੀ ਸੋਨੀਆ ਮਾਨ ਸੀ, ਉਹ ਵੀ ਤੁਹਾਡੇ ਇਹ ਵੀ ਆਮ ਆਦਮੀ ਦੇ ਨਾਲ ਲੱਗੀ ਹੋਈ ਆ। ਕਦੀ ਉਹ ਭੱਜ ਕੇ ਛੜੱਪਾ ਮਾਰ ਕੇ ਕਿਤੇ ਚਲ ਜਾਂਦੀ ਆ, ਕਦੀ ਕਿਤੇ ਚਲ ਜਾਂਦੀ ਆ। ਉਹ ਵੀ ਉਦੋਂ ਉੱਥੇ ਫੋਟੋਆਂ ਖਿਚਾਉਂਦੀ ਸੀ। ਉਸ ਤੋਂ ਬਾਅਦ ਸੋਨੀਆ ਮਾਨ ਕਿੱਥੇ ਗਈ ਆ? ਕਿਹੜੀ ਲੋਕਾਂ ਨੂੰ ਸਹੂਲਤ ਦਿੱਤੀ ਹੈ? ਦਿੱਤਾ ਉਹਨੇ ਲੋਕਾਂ ਨੂੰ? ਹੁਣ ਬਾਅਦ ਚ ਜਾ ਕੇ ਵੇਖਿਆ ਲੋਕਾਂ ਦਾ ਕੀ ਹਾਲ ਹੈ। ਉੱਥੇ ਕੋਈ ਹਾਲਤ ਨਹੀਂ ਹੈਗੇ। ਜੋ ਹਾਲ ਜੋ ਉਹਨਾਂ ਦੇ ਸਮਾਨ ਹੋਏ ਨੇ, ਉਹ ਉਹਨਾਂ ਤੇ ਬੀਤੀ ਆ ਜੋ, ਕਿਉਂਕਿ ਆਪਾਂ ਤਾਂ ਇੱਥੇ ਜਿੰਨੇ ਕੁ ਆਏ ਆ ਨਾ, ਇਹ ਸਾਰੇ ਪਾਣੀ ਤੋਂ ਰਹਿਤ ਜੇ ਤੁਸੀਂ।
ਜਦੋਂ ਉਹਨਾਂ ਦਾ ਜਾ ਕੇ ਉੱਥੇ ਹਾਲਤ ਦੇਖੀਏ ਤੇ ਪਤਾ ਲੱਗਦਾ ਹੈ ਕਿ ਉਹਨਾਂ ਦੇ ਹਾਲਾਤ ਉੱਥੇ ਕੀ ਨੇ, ਤੇ ਸਰਕਾਰ ਕੋਈ ਵੀ ਬਾਂਹ ਫੜਨ ਨੂੰ ਤਿਆਰ ਨਹੀਂ। ਹੁਣ ਜਦੋਂ ਵੋਟਾਂ ਆਉਣੀਆਂ ਨੇ, ਫਿਰ ਉਹ ਵੋਟਾਂ ਲੈਣ ਦੀ ਖਾਤਰ ਉਹ ਸਾਰੇ ਫੋਟੋਆਂ ਖਿਚਾਉਂਦੇ ਨੇ। ਕਦੀ ਅਕਾਲੀ ਚੱਲ ਜਾਂਦੇ ਆ, ਅਕਾਲੀ ਵਾਲੇ ਜਾਂਦੇ ਨੇ ਤੇ ਕਾਂਗਰਸ ਵਾਲੇ ਆ ਜਾਂਦੇ ਨੇ।
ਲੋਕਾਂ ਨੂੰ ਇਹ ਦੱਸਿਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੜ੍ਹ ਆ ਗਿਆ,
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਅਜਨਾਲਾ ਦੇ ਪਿੰਡਾਂ ਦੀ
ਇਹਦੇ ਕਰਕੇ ਤੁਹਾਡੇ ਕੋਠੇ ਫਸਲਾਂ ਨੁਕਸਾਨੀਆਂ ਗਈਆਂ,
ਅੱਜ ਪਿੰਡ ਮੱਧੂ ਛਾਂਗੇ ਗੁਰਦੁਆਰਾ ਮਨਸਾਪੁਰ ਸਾਹਿਬ ਵਿਖੇ ਮੀਟਿੰਗ ਹੋ ਰਹੀ ਆ। ਅੱਜ ਦੀ ਮੀਟਿੰਗ 'ਚ ਜਿਹੜੇ ਮੁੱਖ ਏਜੰਡੇ ਨੇ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਜਥੇਬੰਦੀ ਦਾ ਫੈਸਲਾ ਸੀ, ਹੜ੍ਹ ਪੀੜਤ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਦੀ ਬਾਂਹ ਫੜਨ ਦੇ ਵਾਸਤੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਡੀਸੀ ਦਫ਼ਤਰ ਮੰਗ ਪੱਤਰ ਦੇਣ ਗਏ ਸੀ ਆਪਣੇ ਆਗੂ, ਤੇ ਉਹਨਾਂ ਆਗੂਆਂ ਦੇ ਉੱਪਰ ਝੂਠਾ ਪਰਚਾ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ, ਉਸ ਪਰਚੇ ਨੂੰ ਰੱਦ ਕਰਵਾਉਣ ਦੇ ਵਾਸਤੇ ਤੇ ਨਾਲ ਹੀ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜਨ ਦੇ ਵਾਸਤੇ ਮੁਆਵਜ਼ੇ ਦੇ ਵਾਸਤੇ ਚੌਵੀ ਗਿਆਰਾਂ ਪੱਚੀ ਨੂੰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ 'ਤੇ ਧਰਨਾ ਦਿੱਤਾ ਜਾਵੇਗਾ। ਸੋ ਉਸ ਦੀ ਤਿਆਰੀ ਦੇ ਵਜੋਂ ਅੱਜ ਬੜੀ ਵੱਡੀ ਵਿਸ਼ਾਲ ਮੀਟਿੰਗ ਗੁਰਦੁਆਰਾ ਮਨਸਾਪੁਰ ਸਾਹਿਬ ਵਿਖੇ ਪਿੰਡ ਮਾਧੂ ਛਾਂਗਾ ਵਿਖੇ ਕਰਵਾਈ ਜਾ ਰਹੀ ਆ, ਤੇ ਜਿਹੜੇ ਵੱਡੇ ਕਾਫਲੇ ਨੇ ਅਜਨਾਲੇ ਬਲਾਕ ਤੋਂ ਅੰਮ੍ਰਿਤਸਰ ਚੌਵੀ ਤਰੀਕ ਨੂੰ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਕਿਸ ਕੋ ਬਿਗਾ ਜ਼ਮੀਨ ਹੈ, ਪਰ ਉਹਦੇ ਵੀ ਸਿਰ ਤੇ ਸਰਦਾਰੀ ਹੈ ਕਿ ਉਹ ਇੱਜ਼ਤ ਨਾਲ ਆਪਣੀ ਜ਼ਿੰਦਗੀ ਜੀਣਾ ਚਾਹੁੰਦਾ ਹੈ। ਤੇ ਭਰਾਓ, ਜਦੋਂ ਸਾਰਾ